ਪੰਜਾਬ ਦੇ ਸਾਬਕਾ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਤੋਂ ਬਾਅਦ ਹੁਣ ਇੱਕ ਨਵਾਂ ਸਵਾਲ ਸਰਕੂਲੇਟ ਹੋਣ ਲੱਗਿਆ ਹੈ, ਇੱਕ ਨਵਾਂ ਸਵਾਲ ਸਰਫੇਸ ਕਰਨ ਲੱਗਾ ਤੇ ਇਸ ਸਵਾਲ ਦੇ ਨਾਲ ਨਾਲ ਇੱਕ ਨਾਮ ਸਾਹਮਣੇ ਆ ਰਿਹਾ, ਉੱਭਰਦਾ ਹੋਇਆ ਨਾਮ ਕਿਰਨ ਬੇਦੀ ਦਾ ਹੈ। ਪੰਜਾਬ ਦੇ ਨਾਲ ਕਿਰਨ ਬੇਦੀ ਦਾ ਪੁਰਾਣਾ ਤਾਲੁਕ ਹੈ, ਪਰ ਹੁਣ ਇਹ ਚਰਚਾ ਛਿੜ ਗਈ ਹੈ ਕਿ ਕੀ ਕਿਰਨ ਬੇਦੀ ਪੰਜਾਬ ਦੇ ਨਵੇਂ ਰਾਜਪਾਲ ਹੋਣਗੇ, ਨਵੇਂ ਗਵਰਨਰ ਹੋਣਗੇ? ਕੀ ਭਾਜਪਾ ਦੇ ਵੱਲੋਂ ਕਿਰਨ ਬੇਦੀ ਨੂੰ ਇਹ ਕੁਰਸੀ ਸੌਂਪੀ ਜਾਵੇਗੀ, ਇਹ ਅਹੁਦਾ ਸੌਂਪਿਆ ਜਾਵੇਗਾ? ਇਹ ਸਵਾਲ ਇਸ ਵੇਲੇ ਸਰਫੇਸ ਕਰਦਾ ਪਿਆ। ਪਰ ਆਖਿਰਕਾਰ ਇਹ ਸਵਾਲ ਸਾਹਮਣੇ ਕਿੱਦਾਂ ਆਇਆ? ਕਿਰਨ ਬੇਦੀ ਜਿਹੜੇ ਪੁਡੂਚੇਰੀ ਦੇ ਗਵਰਨਰ ਰਹਿ ਚੁੱਕੇ ਨੇ, ਜਿਹੜੇ ਕਿ ਭਾਰਤ ਦੇ ਪਹਿਲੇ ਮਹਿਲਾ IAS ਅਫਸਰ ਬਣੇ ਸਨ, ਉਹ ਅਚਾਨਕ ਭਾਰਤ ਦੇ ਗਵਰਨਰ ਵਜੋਂ ਕਦੋਂ ਸਾਹਮਣੇ ਆ ਗਏ, ਕਦੋਂ ਉੱਭਰ ਗਏ? ਇਸ ਦਾ ਜਵਾਬ ਦਰਅਸਲ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਸਾਹਮਣੇ ਆਇਆ। ਲੁਧਿਆਣੇ ਦੇ ਵਿੱਚ ਭਾਜਪਾ ਦੇ ਸੂਬਾ ਪ੍ਰਧਾਨ ਨੇ ਡਾਕਟਰ ਕਮਲ ਸੋਈ, ਉਹਨਾਂ ਦੇ ਵੱਲੋਂ ਇੱਕ ਟਵਿੱਟਰ ਦੇ ਉੱਤੇ ਪੋਸਟ ਪਾਈ ਗਈ ਹੈ, ਐਕਸ ਦੇ ਉੱਤੇ ਇੱਕ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ ਭਾਵੇਂ ਉਹਨਾਂ ਨੇ ਉਹ ਪੋਸਟ ਤਾਂ ਡਿਲੀਟ ਕਰ ਦਿੱਤੀ, ਪਰ ਉਸ ਦੇ ਆਧਾਰ ਦੇ ਉੱਤੇ ਇੱਕ ਵੱਡੀ ਚਰਚਾ ਜ਼ਰੂਰ ਛਿੜ ਗਈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਕਿਰਨ ਬੇਦੀ ਵੱਡੇ ਹੁੰਦੇ ਨੇ ਔਰ ਪੰਜਾਬ ਦੇ ਨਾਲ ਉਹਨਾਂ ਦਾ ਪੁਰਾਣਾ ਤਾਲੁਕ ਵੀ ਰਿਹਾ, ਪਰ ਸਿਰਫ ਪੰਜਾਬ ਦੇ ਨਾਲ ਨਹੀਂ, aam aadmi party ਦੇ ਨਾਲ ਵੀ ਪੁਰਾਣਾ ਤਾਲੁਕ ਰਿਹਾ। aam aadmi party arvind kejriwal ਤੇ ਮਨੀਸ਼ ਸਿਸੋਦੀਆ ਦੇ ਨਾਲ ਅਨਸ਼ਨ ਵੇਲੇ ਜੁੜੇ ਸੀ ਕਿਰਨ ਬੇਦੀ, ਪਰ ਉਸ ਤੋਂ ਬਾਅਦ ਅਚਾਨਕ ਭਾਜਪਾ ਵੱਲ ਨੂੰ ਹੋ ਗਏ ਔਰ ਭਾਜਪਾ ਨੂੰ ਸਿੱਧਾ ਸਮਰਥਨ ਦੇ ਦਿੱਤਾ ਗਿਆ। 2014 ਦੇ ਵਿੱਚ ਪ੍ਰਧਾਨ ਮੰਤਰੀ narendra modi ਦੇ ਹੱਕ ਦੇ ਵਿੱਚ ਡਟ ਕੇ ਔਰ ਉਸ ਤੋਂ ਬਾਅਦ 2015 ਦੇ ਵਿੱਚ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ ਕਿਰਨ ਬੇਦੀ। ਪਰ ਇਸ ਮਾਮਲੇ ਸੰਬੰਧੀ ਚਰਚਾਵਾਂ ਤੇਜ਼ੀ ਫੜਦੀਆਂ ਨਜ਼ਰ ਆ ਰਹੀਆਂ ਕਿ ਕੀ ਪੰਜਾਬ ਦੇ ਨਵੇਂ ਰਾਜਪਾਲ ਕਿਰਨ ਬੇਦੀ ਹੋਣਗੇ, ਕਿ ਕੀ ਕਿਰਨ ਬੇਦੀ ਨੂੰ ਪੰਜਾਬ ਦੇ ਨਵੇਂ ਰਾਜਪਾਲ ਬਣਾਇਆ ਜਾਵੇਗਾ। ਇਸ ਸਵਾਲ ਦਾ ਆਧਾਰ ਜਿਹੜਾ ਸੀਗਾ ਉਹ ਇੱਕ ਐਕਸ ਪੋਸਟ ਬਣੀ ਹੈ, ਇੱਕ ਟਵਿੱਟਰ ਪੋਸਟ ਬਣੀ ਹੈ, ਜਿਸ ਟਵੀਟ ਦੇ ਆਧਾਰ ਦੇ ਉੱਤੇ ਇਹ ਚਰਚਾ ਆਖਿਰਕਾਰ ਚੱਲ ਪਈ। ਉਸ ਪੋਸਟ ਦੇ ਵਿੱਚ ਕਿਰਨ ਬੇਦੀ ਨੂੰ ਪੰਜਾਬ ਦੇ ਨਾਲ ਸਿੱਧਾ ਤਾਲੁਕ ਰੱਖਣਾ ਦੱਸਿਆ ਗਿਆ ਔਰ ਕਿਹਾ ਹੈ ਕਿ ਕਿਰਨ ਬੇਦੀ ਪੰਜਾਬ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪੰਜਾਬ ਦੀ ਮੌਜੂਦਾ ਹਾਲਾਤ ਜਿਹੜੇ ਨੇ ਉਹਨਾਂ ਨੂੰ ਸੁਧਾਰ ਸਕਦੇ ਨੇ, ਇਹ ਕਿਰਨ ਬੇਦੀ ਕਰ ਸਕਦੇ ਨੇ। ਇਸ ਬਾਰੇ ਡਾਕਟਰ ਸੋਈ ਦਾ ਕਹਿਣਾ ਸੀ। ਡਾਕਟਰ ਸੋਈ, ਡਾਕਟਰ ਕਮਲ ਸੋਈ ਜਿਹੜੇ ਭਾਜਪਾ ਦੇ ਬੁਲਾਰੇ ਨੇ, ਸੂਬਾ ਪੱਧਰੀ ਬੁਲਾਰੇ ਨੇ ਔਰ ਲੁਧਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਹਾਲਾਂਕਿ ਜਦੋਂ ਉਹ ਜਾਣਕਾਰੀ ਵਿਸ਼ੇਸ਼ ਤੌਰ ਦੇ ਉੱਤੇ ਚਰਚਾ ਦਾ ਵਿਸ਼ਾ ਬਣ ਗਈ ਤੇ ਉਸ ਤੋਂ ਬਾਅਦ ਉਸ ਪੋਸਟ ਨੂੰ ਡਾਕਟਰ ਸੋਈ ਦੇ ਵੱਲੋਂ ਡਿਲੀਟ ਕਰ ਦਿੱਤਾ ਗਿਆ। ਹਾਲਾਂਕਿ ਅਜੇ ਤੱਕ ਇਹਨਾਂ ਮਾਮਲਿਆਂ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਕੀ ਕਿਰਨ ਬੇਦੀ ਦਾ ਨਾਮ ਹੀ ਭਾਜਪਾ ਦੇ ਜ਼ਿਹਨ ਦੇ ਵਿੱਚ ਤੁਰਦਾ ਪਿਆ ਆ, ਕਿ ਪੰਜਾਬ ਦੇ ਨਵੇਂ ਰਾਜਪਾਲ ਕਿਰਨ ਬੇਦੀ ਨੂੰ ਬਣਾਇਆ ਜਾਵੇਗਾ। ਵੱਡਾ ਸਵਾਲ ਤਾਂ ਇਹ ਹੈਗਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਤੇ ਨਿਰਣਾ ਕੀ ਲਿਆ ਜਾਵੇਗਾ। ਚੋਣਾਂ ਨਜ਼ਦੀਕ ਨੇ ਔਰ ਦੂਜੇ ਪਾਸੇ ਰਾਜਪਾਲ ਰਹਿ ਚੁੱਕੇ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦੇ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਏਗਾ ਉਹ ਦੱਸਦੇ ਰਵਾਂਗੇ, ਪਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.